ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਗੁਰਦਾਸਪੁਰ। ਤੁਸੀਂ ਦੇਖ ਰਹੇ ਹੋ ਅੱਜ ਬਿਆਸਾ ਦਰਿਆ ਤੋਂ, ਜਿੱਥੇ ਕਿ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਆ, ਜਿੱਥੇ ਕਿ ਵਿਸਾਖੀ ਦਾ ਮੇਲਾ ਇੱਥੇ ਵੇ ਮਨਾਇਆ ਜਾ ਰਿਹਾ ਵਾ ਤੇ ਹਰ ਇੱਥੇ ਗੁਰੂ ਘਰਾਂ ਦੇ ਵਿੱਚ ਵੀ ਜਿਹੜਾ ਵਾ ਅੱਜ ਵਿਸਾਖੀ ਦਾ ਮੇਲਾ ਮਨਾਇਆ ਗਿਆ ਵਾ। ਤੇ ਅੱਜ ਇੱਥੇ ਬਿਆਸਾ ਦਰਿਆ ਤੋਂ ਤੁਹਾਨੂੰ ਜਿਹੜੀਆਂ ਇਹ ਲਾਈਵ ਤਸਵੀਰਾਂ ਵਿਖਾ ਰਹੇ ਆ। ਲੋਕ ਹਰ ਇੱਥੇ ਆਣ ਕੇ ਵਰਗ ਆਪਣੀ ਪੂਜਾ ਕਰਦਾ, ਆਪਣੀ ਸੁੱਖ ਲਾਉਂਦਾ ਵਾ। ਇੱਥੇ ਜਿਹੜੇ ਆ ਆਪਣੇ ਬੋਟ ਆ, ਜਾਣੀ ਕਿ ਬੇੜੀਆਂ ਵਾ, ਉਹ ਆਪਣਾ ਬੇੜਾ ਜਿਹੜਾ ਛਡਾਉਂਦੇ ਆ, ਜਦੋਂ ਕਿ ਮਨੋਕਾਮਨਾ ਜਿਨ੍ਹਾਂ ਦੀਆਂ ਪੂਰੀਆਂ ਹੁੰਦੀਆਂ ਵਾ, ਇੱਥੇ ਖਵਾਜਾ ਪੀਰ ਦੇ ਆਣ ਕੇ ਆਪਣੀ ਸੁੱਖ ਵੀ ਲਾਉਂਦੇ ਆ। ਤੇ ਤੁਹਾਨੂੰ ਅੱਗੇ ਆਪਾਂ ਉਹ ਵੀ ਚੀਜ਼ਾਂ ਵਿਖਾਵਾਂਗੇ ਤੇ ਆਪਣੀਆਂ ਇੱਥੇ ਜਿਹੜੀਆਂ ਸੁੱਖਾਂ ਲੋਕ ਆਣ ਕੇ ਬੜੇ ਪਿਆਰ ਤੇ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਇੱਥੇ ਸੁੱਖਾਂ ਲਾਉਂਦੇ ਆ। ਤੇ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਅਸੀਂ ਬਿਆਸਾ ਦਰਿਆ ਤੋਂ ਵਿਖਾ ਰਹੇ ਆ। ਅੱਜ ਅਸੀਂ ਪਹੁੰਚੇ ਹਾਂ ਬਿਆਸਾ ਦਰਿਆ ਤੇ, ਜਿੱਥੇ ਕਿ ਖਵਾਜਾ ਪੀਰ ਜੀ ਦੇ ਲੋਕ ਦਰਸ਼ਨ ਕਰਨ ਆ ਰਹੇ ਆ। ਤੇ ਵਿਸਾਖੀ ਵਾਲੇ ਦਿਨ ਇੱਥੇ ਜਿਹੜਾ ਕਿ ਮੇਲਾ ਲੱਗਦਾ ਵਾ ਖਵਾਜਾ ਪੀਰ ਬਿਆਸਾ ਦਰਿਆ ਤੇ, ਤੁਸੀਂ ਇੱਥੇ ਵੇਖ ਸਕਦੇ ਆ। ਤੇ ਤੁਹਾਨੂੰ ਅੱਗੇ ਵੀ ਜਿਹੜਾ ਸੰਗਤਾਂ ਦਾ ਜਿਹੜਾ ਵਾ ਇਕੱਠ ਵੇਖਣ ਨੂੰ ਮਿਲੇਗਾ ਤੇ ਆਪਾਂ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਬਿਆਸਾ ਦਰਿਆ ਤੋਂ ਵਿਖਾ ਰਹੇ ਆ। ਅੱਜ ਅਸੀਂ ਪਹੁੰਚੇ ਹਾਂ ਬਿਆਸਾ ਦਰਿਆ ਤੇ, ਜਿੱਥੇ ਕਿ ਖਵਾਜਾ ਪੀਰ ਜੀ ਦੇ ਬਹੁਤ ਹੀ ਲੋਕੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੰਗਤਾਂ ਆ ਰਹੀਆਂ ਵਾ ਤੇ ਬਾਬਾ ਜੀ ਦੇ ਦਰਸ਼ਨ ਕਰਨ, ਜੋ ਕਿ ਬੜੀ ਨਿਹਚਾ ਤੇ ਸ਼ਰਧਾ ਦੇ ਭਾਵਨਾ ਦੇ ਨਾਲ ਅੱਜ ਬਿਆਸਾ ਦਰਿਆ ਤੇ ਜੋ ਕਿ ਬਾਬਾ ਖਵਾਜਾ ਪੀਰ ਜੀ ਵਿਸਾਖੀ ਵਾਲੇ ਦਿਨ ਜਿਹੜਾ ਇਹ ਮੇਲਾ ਲੱਗਦਾ, ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਸੇਵਾਦਾਰਾਂ ਵੱਲੋਂ ਜਿਹੜਾ ਇਹ ਸੰਗਤਾਂ ਲਗਾਈਆਂ ਜਾ ਰਹੀਆਂ ਵਾ ਤੇ ਬੜੇ ਸੁਚੱਜੇ ਢੰਗ ਦੇ ਨਾਲ ਜਿਹੜੇ ਸੰਗਤਾਂ ਨੂੰ ਦਰਸ਼ਨ ਜਿਹੜੇ ਕਰਾਏ ਜਾ ਰਹੇ ਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਬਿਆਸਾ ਦਰਿਆ ਤੋਂ, ਜਿੱਥੇ ਕਿ ਖਵਾਜਾ ਪੀਰ ਜੀ ਦੀ ਮੰਨਤਾ ਹੁੰਦੀ ਆ ਅੱਜ ਵਿਸਾਖੀ ਵਾਲੇ ਦਿਨ, ਜੋ ਕਿ ਬਹੁਤ ਹੀ ਸੰਗਤਾਂ ਜਿਹੜੀਆਂ ਇੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਆ ਰਹੀਆਂ ਖਵਾਜਾ ਪੀਰ ਜੀ ਦੇ। ਇਹ ਬਿਆਸਾ ਦਰਿਆ ਤੇ ਆ ਜੋ ਕਿ ਮੰਦਿਰ ਬਣਾਇਆ ਗਿਆ ਵਾ ਤੇ ਮੰਦਿਰ ਦੇ ਵਿੱਚ ਜਿਹੜੀਆਂ ਇਹ ਮਾਤਾ ਜੀ ਦੀਆਂ ਮੂਰਤੀਆਂ ਵੀ ਲੱਗੀਆਂ ਹਨ। ਤੇ ਇੱਥੇ ਲੋਕੀ ਜਦੋਂ ਬਿਆਸਾ ਦਰਿਆ ਤੇ ਜਿਹੜਾ ਅੱਜ ਬਹੁਤ ਹੀ ਸੋਹਣਾ ਆਪਣਾ ਦਿੱਤਾ ਵਾ, ਜੋ ਕਿ ਇਹ ਬਿਲਕੁਲ ਦਰਿਆ ਦਾ ਜਿਹਨੂੰ ਆਪਾਂ ਕਿਨਾਰਾ ਕਹਿ ਸਕਦੇ ਹਾਂ। ਤੇ ਇੱਥੇ ਲੋਕ ਵੇਖੋ ਤੁਸੀਂ ਬੋਟਿੰਗ ਕਰ ਰਹੇ ਆ ਨਾਲ ਨਾਲ, ਤੇ ਬੋਟਿੰਗ ਵੀ ਕਰ ਰਹੇ ਤੇ ਨਾਲ ਆਪਣੀ ਪੂਜਾ ਵੀ ਕਰ ਰਹੇ ਆ। ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ ਬਿਆਸਾ ਦਰਿਆ ਤੋਂ। ਆਹ ਬੋਟਿੰਗ ਹੁੰਦੀ ਦੇਖ ਲਓ ਤੁਸੀਂ।
ਤੁਸੀਂ ਵੇਖ ਸਕਦੇ ਕਿ ਇੱਥੇ ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ ਵਾ ਇੱਥੇ ਵਿਸਾਖੀ ਵੇਖਣ ਆਈਆਂ ਵਾ ਤੇ ਆਪਾਂ ਨੂੰ ਇਹਨਾਂ ਨੂੰ ਸਵਾਲ ਕਰਦੇ ਆ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਜਿਹੜਾ ਅੱਜ ਤੁਸੀਂ ਬਿਆਸਾ ਦਰਿਆ ਤੇ ਆਏ ਆ, ਇੱਥੇ ਕਿਹੜੇ ਤਰ੍ਹਾਂ ਦੀ ਪੂਜਾ ਹੁੰਦੀ ਆ ਤੇ ਕੀ ਲੈਣ ਆਏ ਇੱਥੇ?
ਦਰਿਆ ਦੇ ਦਰਸ਼ਨ ਕਰਦੇ, ਵਿਸਾਖੀ ਵੇਖਣ ਆਏ।
ਅੱਛਾ ਜੀ, ਤੇ ਵਿਸਾਖੀ ਦਾ ਅਸਲੀ ਅ, ਜਿਹੜਾ ਮੇਨ ਮਕਸਦ ਉਹ ਕੀ ਆ ਜੀ?
ਸਾਜਨਾ ਕੀਤੀ ਗੁਰੂ ਗੋਬਿੰਦ ਸਿੰਘ ਜੀ ਨੇ।
ਹਾਂਜੀ, ਅੱਛਾ ਜੀ। ਹਾਂ ਪੁੱਤ, ਤੁਸੀਂ ਕੁਝ ਕਹਿਣਾ ਚਾਹੁੰਦੇ ਆ, ਵਿਸਾਖੀ ਕਿਉਂ ਮਨਾਈ ਗਈ ਆ? ਖਵਾਜਾ ਪੀਰ ਦੇ ਉੱਪਰ ਮੰਦਿਰ ਆ, ਜਿੱਥੇ ਕਿ ਲੋਕ ਕਤਾਰ ਲਾ ਕੇ ਖਲੋਤੇ ਹੋਏ ਆ। ਇੱਧਰ ਲੋਕ ਬੇੜੇ ਵੀ ਛਕਾ ਰਹੇ ਆ ਦਰਿਆ ਤੇ।